ਇੱਕ ਇੱਕ ਵੋਟ ਦਾ ਮੁੱਲ ਇੱਕ ਇੱਕ ਹਜ਼ਾਰ ਰੁਪਈਆ। ਪੰਜਾਬ ਦੇ ਵਿੱਚ ਵੋਟਰਾਂ ਨੂੰ ਪ੍ਰਭਾਵਿਤ ਕਰਨ ਦੇ ਲਈ, ਉਹਨਾਂ ਦੀ ਗਰੀਬੀ ਦਾ ਫਾਇਦਾ ਚੁੱਕਣ ਦੇ ਲਈ ਵੋਟਰਾਂ ਨੂੰ ਕਿਸ ਤਰ੍ਹਾਂ ਦੇ ਨਾਲ ਆਪਣੇ ਵੱਲ ਤੋਰਿਆ ਜਾਂਦਾ ਏ, ਹਰ ਇੱਕ ਜਾਣਦਾ ਏ, ਪਰ ਦੱਬੀ ਜ਼ੁਬਾਨ ਦੇ ਵਿੱਚ ਇਸ ਦਾ ਜ਼ਿਕਰ ਕਰਦਾ ਏ ਕਿ ਇੱਕ ਰਾਤ ਪਹਿਲਾਂ ਵੋਟਾਂ ਤੋਂ ਕਿਸ ਤਰ੍ਹਾਂ ਸ਼ਰਾਬ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚਾਈ ਜਾਂਦੀ ਹੈ, ਉਹਨਾਂ ਨੂੰ ਪੈਸੇ ਦਾ ਲਾਲਚ ਦਿੱਤਾ ਜਾਂਦਾ ਏ, ਔਰਤਾਂ ਨੂੰ ਸੂਟ ਦਿੱਤੇ ਜਾਂਦੇ ਆ ਜਿਹੜੇ ਸਿਰਫ ਦੋ ਜਾਂ ਤਿੰਨ ਸੌ ਰੁਪਈਏ ਦੇ ਆ, ਪਰ ਉਹਨਾਂ ਨੂੰ ਇੰਨਾ ਛੋਟਾ ਲਾਲਚ ਦੇ ਕੇ ਉਹਨਾਂ ਦੀ ਬੇਸ਼ਕੀਮਤੀ ਵੋਟ ਆ ਜਿਹੜੀ ਉਹ ਆਪਣੇ ਹੱਕ ਦੇ ਵਿੱਚ ਜਿਹੜੀ ਕਰਵਾਈ ਜਾਂਦੀ ਆ। ਖਡੂਰ ਸਾਹਿਬ ਹਲਕਾ ਇਸ ਸਮੇਂ ਚਰਚਾ ਦੇ ਵਿੱਚ ਆ, ਕਿਉਂਕਿ ਉੱਥੋਂ ਇਲੈਕਸ਼ਨ ਲੜ ਰਿਹਾ ਏ ਭਾਈ ਅੰਮ੍ਰਿਤਪਾਲ ਸਿੰਘ, ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਹੋਇਆ ਏ, ਤੇ ਉਸ ਨੂੰ ਇੰਨੀ ਜ਼ਿਆਦਾ ਹਮਾਇਤ ਪ੍ਰਾਪਤ ਹੋ ਗਈ ਹੈ ਕਿ ਹੁਣ ਸਾਰੇ ਸਿਸਟਮ ਨੂੰ ਜ਼ੋਰ ਲੱਗਾ ਹੋਇਆ ਹੈ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਜਿੱਤ ਨੂੰ ਰੋਕਿਆ ਜਾਵੇ, ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਖਦਸ਼ਾ ਸੀ ਕਿ ਉਸਦੇ ਕਾਗਜ਼ ਆ ਜਿਹੜੇ ਉਹ ਰੱਦ ਕਰਵਾਏ ਜਾਣਗੇ, ਪਰ ਕਾਗਜ਼ ਤਾਂ ਉਹਨਾਂ ਦੇ ਨਹੀਂ ਰੱਦ ਕਰਵਾਏ ਗਏ। ਹੁਣ ਉਸ ਤੋਂ ਬਾਅਦ ਲੋਕਾਂ ਨੂੰ ਖਦਸ਼ਾ ਸੀ ਮਸ਼ੀਨਾਂ ਦੇ ਵਿੱਚ ਗੜਬੜੀ ਨਾ ਹੋ ਜਾਵੇ, ਪਰ ਲੋਕ ਸੁਚੇਤ ਸੀ। ਜਦੋਂ ਕੱਲ੍ਹ ਚੋਣ ਅਮਲਾ ਪਹੁੰਚਿਆ, ਉਸ ਤੋਂ ਪਹਿਲਾਂ ਹੀ ਜਿਹੜੀਆਂ ਮਸ਼ੀਨਾਂ ਦੀ ਰਖਵਾਲੀ ਦੇ ਲਈ ਲੋਕ ਪਹੁੰਚ ਗਏ। ਹੁਣ ਲੋਕਾਂ ਨੂੰ ਆਪਣੇ ਵੱਲ ਤੋਰਨ ਦੇ ਲਈ ਤੇ ਅੰਮ੍ਰਿਤਪਾਲ ਸਿੰਘ ਦੀ ਜਿੱਤ ਤੋਂ ਡਰਦੇ ਹੋਏ ਸਾਰੀਆਂ ਪਾਰਟੀਆਂ ਨੇ ਆਖਰੀ ਹੱਥਕੰਡਾ ਅਪਣਾਇਆ ਹੈ। ਲੋਕਾਂ ਨੂੰ ਘਰੋਂ ਘਰ ਸ਼ਰਾਬ ਪਹੁੰਚਾਈ ਜਾ ਰਹੀ ਹੈ, ਨਾਲ ਦੀ ਨਾਲ ਉਹਨਾਂ ਨੂੰ ਪੈਸੇ ਦਾ ਲਾਲਚ ਦਿੱਤਾ ਜਾ ਰਿਹਾ ਹੈ, ਔਰਤਾਂ ਨੂੰ ਸੂਟ ਦਿੱਤੇ ਜਾ ਰਹੇ ਹੈ ਤਾਂ ਕਿ ਅੰਮ੍ਰਿਤਪਾਲ ਸਿੰਘ ਦੀ ਜਿੱਤ ਰੋਕੀ ਜਾਵੇ, ਕਿਉਂਕਿ ਜੇ ਅੰਮ੍ਰਿਤਪਾਲ ਸਿੰਘ ਜਿੱਤਦਾ ਏ ਤੇ ਅਗਲੀ ਵੀਹ ਸੌ ਸਤਾਈ ਦੀ ਸਿਆਸਤ ਲਈ ਇੱਕ ਨਵਾਂ ਪਿੜ ਤਿਆਰ ਹੋ ਜਾਵੇਗਾ, ਜਿਹੜੀ ਕਿ ਪੰਥਕ ਸਿਆਸਤ ਲਈ ਇੱਕ ਸੁਨਹਿਰੀ ਯੁੱਗ ਹੋਵੇਗਾ, ਕਿਉਂਕਿ ਲੋਕਾਂ ਨੇ ਅੰਮ੍ਰਿਤਪਾਲ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਹੀ ਵੱਡੇ ਪੱਧਰ ਤੇ ਉਹਨਾਂ